ਅੱਜ ਆਪ ਜੀ ਦੇ ਨਾਲ ਬਲੌਗ ਸ਼ੇਅਰ ਕਰਾਂਗੇ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ Anandpur Sahib ਤੋਂ ਸ਼ਹੀਦੀਆਂ ਤੱਕ ਦਾ ਸਫ਼ਰ। ਸੋ ਬਣੇ ਰਹੋ ਚੈਨਲ ਦੇ ਨਾਲ। ਸਾਹਿਬੇ ਕਮਾਲ, ਵਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪਹਿ ਗੁਰ ਚੇਲਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਸ੍ਰੀ Anandpur Sahib, ਜਿਸ ਦਾ ਪਹਿਲਾ ਨਾਮ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਪਹਾੜੀ ਰਾਜਿਆਂ ਤੋਂ ਇਹ ਸ੍ਰੀ Anandpur Sahib ਦੀ ਧਰਤੀ ਖਰੀਦੀ ਨਾ, ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ, ਇਸ ਦਾ ਪਹਿਲਾ ਨਾਮ ਸੀ ਮਾਖੋਵਾਲ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਆਪਣੀ ਧੰਨ ਮਾਤਾ ਨਾਨਕੀ ਜੀ ਦੇ ਨਾਮ ਦੇ ਉੱਪਰ ਇਸ ਨਗਰ ਦਾ ਨਾਮ ਚੱਕ ਨਾਨਕੀ ਰੱਖਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਪ੍ਰਗਟ ਹੋਏ ਨਾ, ਪੋਹ ਸੁਦੀ ਸੱਤ ਸੋਲਾਂ ਸੌ ਛਿਆਹਠ ਈਸਵੀ ਨੂੰ, ਜਿੱਥੇ ਅੱਜ ਸਿੱਖ ਕੌਮ ਦਾ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਸਟੇਟ ਬਿਹਾਰ ਵਿਖੇ ਸੁਸ਼ੋਭਿਤ ਹੈ। ਆਪ ਜੀ ਅਕਸਰ ਦਰਸ਼ਨ ਦਿਦਾਰੇ ਕਰਨ ਜਾਂਦੇ ਹੋ ਬਿਹਾਰ ਸਟੇਟ ਵਿੱਚ। ਸੋ ਉੱਥੋਂ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ panjab ਵਿੱਚ ਹਨ, ਜਿੱਥੇ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ Anandpur Sahib ਦੀ ਪਾਵਨ ਧਰਤੀ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸੱਦੇ ਤੇ ਪਰਿਵਾਰ Anandpur Sahib ਪਹੁੰਚਿਆ ਨਾ, ਚੱਕ ਨਾਨਕੀ ਵਿਖੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੇ ਬਾਲ ਗੋਬਿੰਦ ਰਾਏ ਜੀ ਦਾ ਪਹਿਲਾ ਮੇਲ ਹੁੰਦਾ ਹੈ ਨਾ ਸ੍ਰੀ Anandpur Sahib ਦੀ ਧਰਤੀ ਚੱਕ ਨਾਨਕੀ ਵਿਖੇ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਬਾਲ ਗੋਬਿੰਦ ਰਾਏ ਦੇ ਰੂਪ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੀ ਬਾਣੀ ਆਨੰਦ ਸਾਹਿਬ ਦਾ ਪਾਠ ਸੁਣਾਉਂਦੇ ਹਨ ਤਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇੰਨੇ ਖੁਸ਼ ਪ੍ਰਸੰਨ ਹੋਏ ਕਿ ਚੱਕ ਨਾਨਕੀ ਤੋਂ ਇਸ ਸਥਾਨ ਦਾ ਨਾਮ Anandpur Sahib ਰੱਖ ਦਿੱਤਾ। ਇਸ ਸਥਾਨ ਦੇ ਉੱਪਰ ਹੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸ਼ਹੀਦੀ ਦੇਣ ਦੇ ਲਈ ਜਾਂਦੇ ਹਨ, ਹਿੰਦ ਧਰਮ ਦੀ ਰੱਖਿਆ ਦੇ ਲਈ। ਇੱਥੇ ਹੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸੀਸ ਦਾ ਸੰਸਕਾਰ ਹੁੰਦਾ ਹੈ, ਭਾਈ ਜੋ ਜੈਤਾ ਜੀ ਲੈ ਕੇ ਆਉਂਦੇ ਹਨ। ਇੱਥੇ ਹੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਥਾਨ ਦੇ ਉੱਪਰ ਹੀ ਖਾਲਸਾ ਪ੍ਰਗਟ ਕੀਤਾ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ, ਤੀਹ ਮਾਰਚ ਸੰਨ ਸੋਲਾਂ ਸੌ ਨੜਿਨਵੇਂ ਨੂੰ ਖੰਡੇ ਦੀ ਧਾਰ ਦੇ ਵਿੱਚੋਂ ਖਾਲਸਾ ਪ੍ਰਗਟ ਕੀਤਾ ਵਾਜਾਂ ਵਾਲੇ ਸਤਿਗੁਰੂ ਮਹਾਰਾਜ ਨੇ। ਇਸ ਤੋਂ ਬਾਅਦ ਪਹਾੜੀ ਰਾਜੇ, ਮੁਗਲ ਰਾਜਿਆਂ ਨੇ ਪੁਰ ਸਾਹਿਬ ਦੀ ਧਰਤੀ ਨੂੰ ਸੱਤ ਅੱਠ ਮਹੀਨੇ ਘੇਰਾ ਪਾਇਆ। ਅਖੀਰ ਦੇ ਵਿੱਚ ਗਊ ਅਤੇ ਆਪਣੇ ਪਵਿੱਤਰ ਧਾਰਮਿਕ ਗ੍ਰੰਥ ਕੁਰਾਨ ਦੀਆਂ ਝੂਠੀਆਂ ਕਸਮਾਂ ਖਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਜਾਣੀ ਜਾਣ, ਅਕਾਲ ਪੁਰਖ ਖੁਦ ਖੁਦਾ ਪਰਮੇਸ਼ਰ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਨੇ ਯਕੀਨ ਕੀਤਾ।
ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਸਿੱਖਾਂ ਨੂੰ ਹੁਕਮ ਕੀਤਾ ਕਿ ਆਪਾਂ ਇਹ ਛੇ ਅਤੇ ਸੱਤ ਪੋਹ ਦੀ ਰਾਤ ਨੂੰ Anandpur Sahib ਦੀ ਪਾਵਨ ਧਰਤੀ ਨੂੰ ਛੱਡ ਕੇ ਅਗਲੇ ਪੈਂਡਿਆਂ ਵੱਲ ਨੂੰ ਚਲੇ ਜਾਣਾ ਹੈ। ਅਤੇ ਜੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸਥਾਨ ਸੀ ਗੁਰਦੁਆਰਾ ਸੀਸਗੰਜ ਸਾਹਿਬ ਸ੍ਰੀ Anandpur Sahib ਦੀ ਧਰਤੀ, ਉੱਥੇ ਮਹੰਤ ਜੀ ਦੀ ਜੋ ਡਿਊਟੀ ਸੀ ਉਹ ਲਗਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸਥਾਨ ਦੇ ਉੱਪਰ ਨਮਸਕਾਰ ਨਤਮਸਤਕ ਹੋ ਕੇ ਛੇ ਅਤੇ ਸੱਤ ਪੋਹ ਦੀ ਦਰਮਿਆਨੀ ਰਾਤ ਨੂੰ Anandpur Sahib ਦੀ ਪਾਵਨ ਪਵਿੱਤਰ ਧਰਤੀ ਨੂੰ ਆਖਰੀ ਫਤਿਹ ਬੁਲਾ ਕੇ ਕੀ ਫਰਮਾਨ ਕਰਦੇ ਹਨ? ਕਹਿੰਦੇ, ਲੈ ਅਨੰਦਪੁਰੀਏ ਤੂੰ ਵਸਦੀ ਰਹਿ, ਕਰ ਕੂਚ ਚੱਲੇ ਮੁੜ ਆਉਣਾ ਨੀ। ਲੈ ਅਨੰਦਪੁਰੀਏ ਤੂੰ ਵਸਦੀ ਰਹਿ, ਕਰ ਕੂਚ ਚੱਲੇ ਮੁੜ ਆਉਣਾ ਨੀ। ਵਿੱਚ ਰਹਿ ਕੇ ਤੇਰੇ ਮੰਦਰਾਂ ਦੇ ਸੁੱਖ ਅਜਬ ਤਰ੍ਹਾਂ ਦੇ ਮਾਣੇ ਨੀ। ਲੈ ਅਨੰਦਪੁਰੀਏ ਤੂੰ ਵਸਦੀ ਰਹਿ, ਕਰ ਕੂਚ ਚੱਲੇ ਮੁੜ ਆਉਣਾ ਨੀ। ਅੱਜ ਤੇਰਾ ਸਾਡਾ ਮੋਹ ਟੁੱਟਿਆ, ਨਾ ਮਿਲਣ ਪ੍ਰਭੂ ਦੇ ਭਾਣੇ ਨੀ। ਰੋ ਰੋ ਕੇ ਦੇਣ ਦੁਆਵਾਂ ਲਈ, ਤੂੰ ਖਿੜ ਖਿੜ ਕਰਕੇ ਹੱਸਦੀ ਰਹਿ। ਰੋ ਰੋ ਕੇ ਦੇਣ ਦੁਆਵਾਂ ਲਈ, ਤੂੰ ਖਿੜ ਖਿੜ ਕਰਕੇ ਹੱਸਦੀ ਰਹਿ। ਲੈ ਅਨੰਦਪੁਰੀਏ ਤੂੰ ਵਸਦੀ ਰਹਿ, ਕਰ ਕੂਚ ਚੱਲੇ ਮੁੜ ਆਉਣਾ ਨੀ। ਲੈ ਅਨੰਦਪੁਰੀਏ ਤੂੰ ਵਸਦੀ ਰਹਿ।
Anandpur Sahib ਦੀ ਜੋ ਧਰਤੀ ਹੈ, ਉਹ ਕੀ ਕਹਿੰਦੀ ਹੈ? ਮਾਹੀ ਦੇ ਵਿਛੋੜੇ ਵਾਲੀ ਰਾਤ ਆਹੀ ਕਹਿਰ ਦੀ, ਮਾਹੀ ਦੇ ਵਿਛੋੜੇ ਵਾਲੀ ਰਾਤ ਆਹੀ ਕਹਿਰ ਦੀ, ਗਲੀ ਗਲੀ ਰੋਂਦੀ ਐ ਅਨੰਦਪੁਰ ਸ਼ਹਿਰ ਦੀ। ਦਾਤਾ ਸਾਡੇ ਕੋਲੋਂ ਕਿਹੜਾ ਬਦਲਾ ਚੁਕਾਇਆ ਏ, ਦੱਸ ਸਾਡੇ ਪ੍ਰੀਤਮਾ ਕਿਉਂ ਮੁਖ ਤੂੰ ਛੁਪਾਇਆ ਏ। ਹੋਇਆ ਕੀ ਕਸੂਰ ਸਾਤੋਂ, ਸਜ਼ਾ ਕਿਸ ਵੈਰ ਦੀ, ਗਲੀ ਰੋਂਦੀ ਐ ਅਨੰਦਪੁਰ ਸ਼ਹਿਰ ਦੀ, ਗਲੀ ਗਲੀ ਰੋਂਦੀ ਐ ਅਨੰਦਪੁਰ ਸ਼ਹਿਰ ਦੀ। ਤੇ ਪੁਰੀ ਨੂੰ ਵਰਦਾਨ ਦਿੰਦੇ ਹੋਏ ਸਤਿਗੁਰੂ ਮਹਾਰਾਜ ਪੋਹ ਦੀ ਕਤਰੀ ਹਨੇਰੀ ਰਾਤ ਨੂੰ ਅੰਤਮ ਚਾਲਾ ਪਾਇਆ। ਅਨੰਦਪੁਰ ਵਾਸੀ ਵਿਚਾਰਾਂ ਕਰਦੇ ਨੇ, ਕਹਿੰਦੇ ਕੁਦਰਤ ਦੇ ਰੰਗ ਨੇ, ਤਖਤਾਂ ਤਾਜਾਂ ਦੇ ਮਾਲਕ ਸੁੱਖ ਭਵਨਾਂ ਨੂੰ ਤਿਆਗ ਛੱਡ ਕੇ ਅੱਜ ਵਾਂਗ ਫਕੀਰਾਂ ਜਾ ਰਹੇ ਨੇ। ਛੋਟੇ ਸਾਹਿਬਜ਼ਾਦੇ ਪੈਰਾਂ ਤੋਂ ਨੰਗੇ ਮਾਤਾ ਗੁਜਰੀ ਦੇ ਨਾਲ ਜਾ ਰਹੇ ਨੇ। ਅਨੰਦਪੁਰ ਦੇ ਲੋਕ ਸੋਚਦੇ, ਸੋਢੀ ਪਾਤਸ਼ਾਹ ਦੇ ਚਾਰੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ ਘੱਤ ਵਹੀਰ ਚੱਲੇ। ਸੀਨ ਯਾਦ ਆਉਂਦੇ ਕਲਗੀ ਵਾਲੜੇ ਦੇ, ਕੁਦਰਤ ਹਾਰ ਗਈ ਅੰਬਰ ਨੂੰ ਤੀਰ ਚੱਲੇ। ਨੈਣੋਂ ਨੀਰ ਵਹਿੰਦਾ ਅਨੰਦਪੁਰ ਵਾਸੀਆਂ ਦੇ, ਪੈਰਾਂ ਤੋਂ ਬਾਲ ਪਠੀਰ ਚੱਲੇ। ਦਰਬਾਰ ਸਿੰਘ ਤਰਲੋਕੀ ਦਾ ਰਾਜ ਜੀ ਦਾ ਛੱਡ ਰੌਣਕਾਂ ਵਾਂਗ ਫਕੀਰ ਚੱਲੇ। ਕਲਗੀਧਰ ਪਾਤਸ਼ਾਹ Anandpur Sahib ਦੀ ਯੂ ਟੱਪੇ ਨੇ, ਕੀਰਤਪੁਰ ਸਾਹਿਬ ਤੇ ਹੁੰਦੇ ਹੋਏ ਸਰਸਾ ਦੇ ਕਿਨਾਰੇ ਉੱਪਰ ਪਹੁੰਚੀ। ਉੱਪਰੋਂ ਟਿੱਡੀ ਦਲ ਧੋਖਾ ਦੇ ਕੇ ਲਾਹੌਰ ਦਾ ਸੂਬਾ ਜ਼ਬਰਦਸਤ ਖਾਂ, ਭੀਮ ਚੰਦ ਕਹਿਲੂਰੀਆ, ਖਵਾਜਾ ਮਰਦੂਦ, ਵਜ਼ੀਰ ਖਾਨ ਸਰਹੰਦ ਨੇ ਘੇਰਾ ਪਾ ਲਿਆ। ਸਿੰਘ ਕਹਿੰਦੇ, ਪਾਤਸ਼ਾਹ ਇਹ ਕੀ? ਕਹਿੰਦੇ ਕਸਮਾਂ ਦਾ ਫਲ ਹੈ, ਜੋ ਝੂਠੀਆਂ ਕਸਮਾਂ ਇਹਨਾਂ ਤੇ ਇਤਬਾਰ ਕੀਤਾ। ਹੁਣ ਤਲਵਾਰਾਂ ਧੂਓ, ਰਣ ਭੂਮੀ ਦੇ ਵਿੱਚ ਯੁੱਧ ਕਰੋ। ਖਾਲਸੇ ਨੇ ਟਿੱਡੀ ਦਲ ਦੇ ਉੱਤੇ ਅਜਿਹਾ ਹੱਲਾ ਬੋਲਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਟਿੱਬੀ ਦੇ ਉੱਪਰ ਬੈਠ ਕੇ ਵੀਰ ਆਸਣ ਲਾ ਕੇ ਬੈਠੇ, ਜਿੱਥੇ ਅੱਜ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਹੈ। ਤੀਰਾਂ ਦਾ ਮੀਂਹ ਵਰਸਾਇਆ, ਹਨੇਰੀ ਰਾਤ ਹੈ, ਭਿਆਨਕ ਰੂਪ ਧਾਰੀ। ਬਾਬਾ ਅਜੀਤ ਸਿੰਘ ਸਾਹਿਬ ਘੇਰੇ ਦੇ ਵਿੱਚ ਆਏ। ਬਾਬਾ ਜੀਵਨ ਸਿੰਘ ਤੇ ਬਾਬਾ ਕੋਠਾ ਸਿੰਘ ਦੋ ਮਜ਼੍ਹਬੀ ਸਿੱਖਾਂ ਨੇ ਸਾਹਿਬਜ਼ਾਦੇ ਨੂੰ ਘੇਰੇ ਦੇ ਵਿੱਚੋਂ ਬਾਹਰ ਕੱਢਿਆ। ਮਾਇਆ ਪਾਈ, ਮੁਗਲਾਂ ਨੂੰ ਪਤਾ ਨਾ ਲੱਗੇ ਕਿ ਖਾਲਸਾ ਦਲ ਕਿੱਧਰ ਹੈ ਤੇ ਕਿੱਧਰ ਨੂੰ ਚਲਿਆ ਗਿਆ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸਰਸਾ ਨੂੰ ਪਾਰ ਕੀਤਾ। ਜਦੋਂ ਸਰਸਾ ਨੂੰ ਪਾਰ ਕਰਦੇ ਨੇ ਤਾਂ ਅੰਮ੍ਰਿਤ ਵੇਲਾ ਹੁੰਦਾ। ਇੱਕ ਪਾਸੇ ਮੁਗਲਾਂ ਦੇ ਨਾਲ ਫੌਜਾਂ ਗੁਰੂ ਦੇ ਸਿੰਘ ਲੜਾਈ ਕਰਦੇ ਹਨ, ਜੰਗ ਯੁੱਧ ਹੁੰਦਾ ਹੈ। ਇੱਕ ਪਾਸੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਕੁਝ ਸਿੰਘ ਆਸਾ ਦੀ ਵਾਰ ਦਾ ਕੀਰਤਨ ਕਰਦੇ ਨੇ। ਇੱਥੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਖੁਦ ਖੁਦਾ ਪਰਮੇਸ਼ਰ ਨੂੰ ਨਹੀਂ ਭੁੱਲੇ। ਇੱਕ ਪਾਸੇ ਜੰਗ, ਇੱਕ ਪਾਸੇ ਭਗਤੀ, ਇੱਕ ਪਾਸੇ ਸ਼ਕਤੀ ਦਾ ਸੁਮੇਲ ਹੁੰਦਾ ਹੈ। ਸਰਸਾ ਦਾ ਕਿਨਾਰਾ ਹੈ। ਸਰਸਾ ਦੇ ਕਿਨਾਰੇ ਦੇ ਉੱਪਰ ਸਿੱਖ ਕੌਮ ਦਾ ਬਹੁਤ ਕੀਮਤੀ ਖਜ਼ਾਨਾ, ਇਤਿਹਾਸ, ਕਈ ਗ੍ਰੰਥ ਇਸ ਸਰਸਾ ਦੀ ਭੇਟ ਚੜ੍ਹੇ, ਕਈ ਸਿੰਘ ਇਸ ਸਰਸਾ ਦੀ ਭੇਟ ਚੜ੍ਹ ਕੇ ਸ਼ਹੀਦੀਆਂ ਪਾ ਗਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਰਿਵਾਰ ਇਸ ਸਰਸਾ ਨੂੰ ਪਾਰ ਕਰਦੇ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਪੈਂਤੀ ਸਿੱਖ, ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਸਾਹਿਬ ਇੱਕ ਪਾਸੇ ਨੂੰ ਚਲੇ ਗਏ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਮਹਿਲ ਧੰਨ ਮਾਤਾ ਗੁਜਰ ਕੌਰ, ਧੰਨ ਦਾਦੀ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ ਇੱਕ ਪਾਸੇ ਨੂੰ ਚਲੇ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਹਿਲ ਅਤੇ ਭਾਈ ਮਨੀ ਸਿੰਘ ਜੀ ਦਿੱਲੀ ਵੱਲ ਨੂੰ ਚਲੇ ਗਏ। ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਉਹ ਪਰਿਵਾਰ ਜੋ Anandpur Sahib ਦੀ ਧਰਤੀ ਦੇ ਉੱਪਰ ਇਕੱਠਾ ਸੀ। ਉਧਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਦੋਂ ਸਰਸਾ ਨੂੰ ਪਾਰ ਕਰਦੇ ਨੇ ਨਾ, ਤਾਂ ਭਾਈ ਬਚਿੱਤਰ ਸਿੰਘ, ਜਿਸ ਨੇ ਕਦੇ Anandpur Sahib ਦੇ ਜੰਗ ਯੁੱਧ ਦੇ ਸਮੇਂ ਥਾਪੜਾ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੋਂ ਹਾਥੀ ਦਾ ਮੁਕਾਬਲਾ ਕੀਤਾ ਸੀ, ਉਹ ਭਾਈ ਬਚਿੱਤਰ ਸਿੰਘ ਸ਼ਹੀਦ ਹੋ ਗਏ ਅਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕੋਟਲਾ ਨਿਹੰਗ ਖਾਂ ਦੇ ਘਰ ਬੈਠੇ ਨੇ ਤੇ ਪੈਂਤੀ ਸਿੱਖ ਅਗਲੇ ਪਿੰਡੇ ਵੱਲ ਨੂੰ ਚਲੇ ਗਏ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਟਲਾ ਨਿਹੰਗ ਖਾਂ ਦੀ ਹਵੇਲੀ ਦੇ ਵਿੱਚ ਭਾਈ ਬਚਿੱਤਰ ਸਿੰਘ ਨੂੰ ਛੱਡ ਕੇ, ਜਿੱਥੇ ਭਾਈ ਬਚਿੱਤਰ ਸਿੰਘ ਜ਼ਖਮੀ ਹੈ ਬਹੁਤ ਬੁਰੀ ਤਰ੍ਹਾਂ ਤੇ ਸ਼ਹੀਦੀ ਪ੍ਰਾਪਤ ਕਰ ਗਿਆ ਹੈ, ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਡੇ ਸਾਹਿਬਜ਼ਾਦੇ ਅਤੇ ਸਿੰਘਾਂ ਦੇ ਨਾਲ ਮਲਕਪੁਰ ਤੋਂ ਹੁੰਦੇ ਹੋਏ ਮਲਕਪੁਰ ਦੇ ਵਿੱਚ ਮਲਾਪ ਹੁੰਦਾ ਹੈ। ਅੱਗੇ ਦੱਸਿਆ ਪਠਾਣ ਬੱਚਾ ਰੁਕਿਆ, ਕਹਿੰਦਾ ਪਾਤਸ਼ਾਹ ਆਪ ਜੀ ਦੇ ਪਿੱਛੇ ਕਰੀਬ ਮੁਗਲਾਂ ਦੀ ਦਸ ਲੱਖ ਫੌਜ ਚੜ੍ਹੀ ਆਉਂਦੀ ਹੈ। ਮਹਾਰਾਜ ਕਹਿੰਦੇ ਕੋਈ ਕਿਲ੍ਹਾ ਹਵੇਲੀ ਭਾਲੋ। ਤਾਂ ਅੱਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਨਾਂ ਦੇ ਨਗਰ ਵਿੱਚ ਕੱਚੀ ਹਵੇਲੀ ਨਜ਼ਰ ਆਈ, ਉੱਥੇ ਆਸਣ ਲਾਇਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਸਿੱਖਾਂ ਦੇ ਫਿਰ ਟਿੱਡੀ ਦਲ ਦਾ ਫੌਜ ਦਾ ਮੁਕਾਬਲਾ ਕੀਤਾ। ਜੋ ਫੌਜ ਸੀ ਵੈਰੀ ਦੀ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਅੱਠ ਦਾ ਦਿਨ ਚੜ੍ਹਿਆ ਨਾ, ਅੰਮ੍ਰਿਤ ਵੇਲਾ ਹੋਇਆ, ਆਸਾ ਦੀ ਵਾਰ ਦਾ ਕੀਰਤਨ ਹੋਇਆ, ਦੀਵਾਨ ਸਜਿਆ, ਪੌੜੀ ਲਗਾ ਕੇ ਗੁਰੂ ਨੂੰ ਖਤਮ ਕਰਨ ਦੀਆਂ ਸਾਜੀਆਂ ਕੁਝੀਆਂ ਚਾਲਾਂ ਕਰਦਾ ਹੋਇਆ ਦਿੱਲੀ ਜਰਨੈਲ ਖਵਾਜਾ ਮਹਿਮੂਦ ਖਾਂ ਸੂਬਾ ਸਰਹੰਦ, ਕਸ਼ਮੀਰ, ਲਾਹੌਰ, ਮੁਲਤਾਨ, ਜਲੰਧਰ ਦਾ ਸੂਬਾ ਪਹਾੜੀ ਰਾਜੇ, ਬਾਈ ਧਾਰ ਦੇ ਜਲੰਧਰ ਹਲਕੇ ਦੇ ਰਾਜੇ ਇਹ ਤਿਆਰੀਆਂ ਕਰਦੇ ਨੇ। ਉੱਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਟੋਲੇ ਬਣਾ ਕੇ ਜੰਗ ਯੁੱਧ ਕਰਨ ਦੇ ਲਈ ਭੇਜਦੇ ਹਨ। ਕੱਚੀ ਗੜ੍ਹੀ ਹੈ ਜਿੱਥੇ ਅੱਜ ਗੁਰਦੁਆਰਾ ਕਤਲਗੜ੍ਹ ਸਾਹਿਬ ਗੁਰਦੁਆਰਾ ਬਣਿਆ ਹੋਇਆ ਹੈ। ਗੁਰੂ ਦੇ ਸਿੰਘ ਇੱਕ ਪਾਸੇ ਦਸ ਲੱਖ, ਇੱਕ ਪਾਸੇ ਭੁੱਖਣ ਭਾਣੇ ਚਾਲੀ, ਟਾਕਰਾ ਕਰਦੇ ਹੋਏ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਖਤੇ ਜ਼ਿਗਰ ਸਾਹਿਬੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਸਾਹਿਬ ਇੱਥੇ ਸ਼ਹੀਦ ਹੁੰਦੇ ਹਨ ਅਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਭਾਈ ਮਾਨ ਸਿੰਘ ਅਤੇ ਦੋ ਸਿੱਖ ਹੋਰ, ਜਿਨ੍ਹਾਂ ਦੇ ਵਿੱਚ ਭਾਈ ਸੰਗਤ ਸਿੰਘ। ਭਾਈ ਸੰਗਤ ਸਿੰਘ ਨੂੰ ਆਪਣੇ ਕਲਗੀ ਤੋੜਾ ਦੇ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤਾੜੀ ਵਜਾ ਕੇ, ਜਿੱਥੇ ਅੱਜ ਗੁਰਦੁਆਰਾ ਤਾੜੀ ਸਾਹਿਬ ਹੈ, ਖਾਲਸੇ ਦਾ ਹੁਕਮ ਮੰਨ ਕੇ ਤਾੜੀ ਵਜਾ ਕੇ ਜਾਂਦੇ ਹਨ ਕਿ ਗੋਬਿੰਦ ਸਿੰਘ ਮਹਾਰਾਜ ਦੀ ਆਵਾਜ਼ ਸੁਣੀ, ਤਾੜੀ ਦਾ ਖੜਾਕ ਹੋਇਆ, ਜਿੱਥੇ ਅੱਜ ਗੁਰਦੁਆਰਾ ਤਾੜੀ ਸਾਹਿਬ ਸੁਸ਼ੋਭਿਤ ਹੈ। ਮੁਗਲਾਂ ਦੇ ਵਿੱਚ ਅਜਿਹੀ ਹਲਚਲ ਪੈਦਾ ਕਰ ਦਿੱਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿ ਆਪਸ ਦੇ ਵਿੱਚ ਹੀ ਇੱਕ ਦੂਜੇ ਨੂੰ ਵੱਢਣ ਕੱਟਣ ਲੱਗ ਗਏ, ਮਾਰਨ ਲੱਗ ਗਏ। ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਭਾਈ ਮਾਨ ਸਿੰਘ ਦੇ ਨਾਲ ਜਾ ਕੇ ਸਤਿਗੁਰੂ ਮਹਾਰਾਜ ਦਾ ਮੇਲ ਮਿਲਾਪ ਹੁੰਦਾ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਅਕਾਲ ਪੁਰਖ ਨੂੰ ਕਹਿੰਦੇ, ਸਤਿਗੁਰੂ ਇਹ ਅਕਾਲ ਪੁਰਖ ਤਾਂ ਚਾਰ ਦਿੱਤੇ ਦੋ ਜੋੜਾ ਜੋੜਾ ਕਰਕੇ ਤੇਰੇ ਚਰਨਾਂ ਦੇ ਵਿੱਚ ਕੀ ਕਿਸ਼ਤਾਂ ਉਤਾਰ ਰਿਹਾ ਹਾਂ। ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ, ਦੁੱਧ ਬਿਨ ਰੋਗ ਰਜਾਈਆਂ ਦਾ ਓਢਣ ਨਾਗ ਨਿਵਾਸਾਂ ਦੇ ਰਹਿਣਾ। ਮਾਛੀਵਾੜੇ ਦੇ ਸਥਾਨ ਦੇ ਉੱਪਰ ਇਹ ਸ਼ਬਦ ਉਚਾਰਨ ਕੀਤਾ ਬਾਜਾਂ ਵਾਲੇ ਸਤਿਗੁਰੂ ਨੇ। ਇੱਥੇ ਹੀ ਭਾਈ ਗਨੀ ਖਾਂ, ਭਾਈ ਨਵੀਂ ਖਾਂ ਹੋਣਾਂ ਨਾਲ ਮੇਲ ਹੁੰਦਾ ਹੈ, ਜਿੱਥੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਚ ਦੇ ਪੀਰ ਬਣ ਕੇ ਮਾਲਵੇ ਦੇ ਖੇਤਰਾਂ ਤੋਂ ਵੱਖ-ਵੱਖ ਸਥਾਨਾਂ ਤੋਂ ਹੁੰਦੇ ਹੋਏ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਗੁਰਦੁਆਰਾ ਮੰਜੀ ਸਾਹਿਬ ਸ੍ਰੀ ਆਲਮਗੀਰ ਸਾਹਿਬ ਵਿਖੇ ਪਹੁੰਚਦੇ ਹਨ, ਜਿੱਥੇ ਭਾਈ ਨਗਾਈਆ ਜੀ ਦੇ ਨਾਲ ਮੇਲ ਹੁੰਦਾ ਹੈ। ਇੱਥੋਂ ਭਾਈ ਨਗਾਈਆ ਜੀ ਸਿੱਖਾਂ ਨੂੰ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਘੋੜੇ ਦਿੰਦੇ ਹਨ ਅਤੇ ਭਾਈ ਗਨੀ ਖਾਂ ਨਬੀ ਖਾਂ ਦੀ ਸੇਵਾ ਨੂੰ ਪ੍ਰਵਾਨ ਕਰਦੇ ਹੋਏ ਇਹਨਾਂ ਨੂੰ ਆਪਣੇ ਨਗਰ ਵਾਪਸ ਮਾਛੀਵਾੜੇ ਭੇਜ ਦਿੰਦੇ ਹਨ, ਜਿੱਥੇ ਉਹਨਾਂ ਦਾ ਸਥਾਨ ਹੈ ਭਾਈ ਬਣਿਆ ਹੋਇਆ। ਆਪ ਜੀ ਅਕਸਰ ਜਦੋਂ ਮਾਛੀਵਾੜਾ ਸਾਹਿਬ ਜਾਂਦੇ ਹੋ, ਉਹਨਾਂ ਦੇ ਸਥਾਨਾਂ ਦੇ ਉੱਪਰ ਪਹਿਲਾਂ ਦਰਸ਼ਨ ਕਰਦੇ ਹੋ, ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰਦੇ ਹੋ, ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਹੈ। ਇੱਥੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਚੱਲੇ ਫਲਾਹੀ ਸਾਹਿਬ ਗੁਰਦੁਆਰਾ ਸਾਹਿਬ ਤੋਂ ਹੁੰਦੇ ਹੋਏ, ਜਿੱਥੇ ਫਲਾਹੀ ਦਾ ਦਰਖਤ ਹੈ ਜਿਸ ਦੇ ਨਾਲ ਘੋੜਾ ਬੰਨਿਆ ਹੈ, ਜੋ ਆਲਮਗੀਰ ਸਾਹਿਬ ਤੋਂ ਕੁਝ ਦੂਰੀ ਦੇ ਉੱਪਰ ਹੀ ਹੈ। ਇੱਥੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਰਾਏ ਕੱਲੇ ਦੇ ਕੋਲ ਰਾਏਕੋਟ ਵਿਖੇ ਪਹੁੰਚੇ। ਇੱਥੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਚੱਕਰ ਅਤੇ ਹੋਰ ਨਗਰਾਂ ਪਿੰਡਾਂ ਤੋਂ ਹੁੰਦੇ ਹੋਏ ਢਾਬ ਦੇ ਉੱਪਰ ਪਹੁੰਚੇ, ਜਿੱਥੇ ਅੱਜ ਗੁਰਦੁਆਰਾ ਮਹਿੰਦੀਆਣਾ ਸਾਹਿਬ ਸੁਸ਼ੋਭਿਤ ਹੈ। ਉੱਥੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਖਦਰਾਣੇ ਦੀ ਢਾਬ ਦੇ ਉੱਤੇ ਪਹੁੰਚੇ। ਉੱਥੇ ਜੰਗ ਯੁੱਧ ਹੋਇਆ, ਉਹ ਬਦਾਵਾ ਦੇ ਕੇ ਗਏ ਸਿੱਖ ਜੋ ਸਨ ਉਹ ਉੱਥੇ ਪਹੁੰਚੇ ਹਨ, ਆਪਣੀ ਭੁੱਲ ਬਖਸ਼ਾਈ ਹੈ। ਭਾਈ ਚਾਲੀ ਮੁਕਤੇ ਬਣੇ, ਉਹਨਾਂ ਨੂੰ ਨਤਮਸਤਕ ਹੈ ਕੌਮ ਦੇ ਉਹਨਾਂ ਸ਼ਹੀਦਾਂ ਨੂੰ। ਅਤੇ ਇੱਥੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਅਗਲੇ ਪੈਂਡੇ ਤੈਅ ਕਰਦੇ ਹੋਏ ਪਹੁੰਚਦੇ ਹਨ ਤਖਤ ਸ੍ਰੀ hazur Sahib ਸ੍ਰੀ ਅਵਿਚਲ ਨਗਰ ਨਾਂਦੇੜ ਮਹਾਰਾਸ਼ਟਰ ਵਿਖੇ। ਇੱਥੇ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਮਾਧੋ ਦਾਸ ਬੈਰਾਗੀ ਬੰਦਾ ਸਿੰਘ ਬਹਾਦਰ ਨੂੰ ਮਿਲਦੇ ਹਨ। ਭਾਈ ਗੁਰਬਖਸ਼ ਸਿੰਘ ਦਾ ਨਾਮ ਖਿਤਾਬ ਬਖਸ਼ਿਆ, ਸਾਹਿਬਜ਼ਾਦਿਆਂ ਦੀ ਸ਼ਹੀਦੀਆਂ ਦੱਸੀਆਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਦਾ ਗੱਦੀ ਬਖਸ਼ ਕੇ ਭਾਈ ਬੰਦਾ ਸਿੰਘ ਬਹਾਦਰ ਨੂੰ panjab ਵੱਲ panjab ਦੇ ਬਦਲੇ ਲੈਣ ਲਈ, ਜੋ panjab ਦੇ ਉੱਤੇ ਮੁਗਲ ਧੱਕਾ ਕਰ ਰਹੇ ਸਨ, ਉਸ ਦਾ ਬਦਲਾ ਲੈਣ ਦੇ ਲਈ ਕੁਝ ਸਿੱਖਾਂ ਦੇ ਨਾਲ, ਪੰਜ ਸਿੱਖਾਂ ਦੇ ਜਥੇ ਦੇ ਨਾਲ ਭੇਜਿਆ।
ਤੇ ਇੱਥੋਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚਖੰਡ ਵਿਖੇ ਪਿਆਨਾ ਕਰ ਜਾਂਦੇ ਹਨ, ਜੋਤੀ ਜੋਤ ਸਮਾ ਜਾਂਦੇ ਹਨ। ਅਤੇ Baba Banda Singh Bahadur ਉਸ ਕਹਿਣੀ ਕਰਨੀ ਦੇ ਪੂਰੇ ਸਮਰੱਥ ਸੂਰਮੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਸ਼ੀਰਵਾਦ ਸਦਕਾ, ਕਿਰਪਾ ਮਿਹਰ ਸਦਕਾ panjab ਦੇ ਵਿੱਚ ਸਿੱਖ ਰਾਜ, ਪਹਿਲਾ ਸਿੱਖ ਰਾਜ ਸਥਾਪਿਤ ਕੀਤਾ। ਅਤੇ ਉਧਰ ਮਾਤਾ ਧੰਨ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਛੇ ਅਤੇ ਸੱਤ ਪੋਹ ਦੀ ਦਰਮਿਆਨੀ ਪਰਿਵਾਰ ਤੋਂ ਵਿਛੜ ਕੇ ਪਹੁੰਚਦੇ ਨੇ ਇੱਕ ਬਾਬੇ ਕੁੰਮੇ ਮਾਸ਼ਕੀ ਦੀ ਛੰਨ ਦੇ ਵਿੱਚ, ਜਿੱਥੇ ਰਾਤ ਗੁਜ਼ਾਰਦੇ ਹਨ। ਉੱਥੇ ਫਿਰ ਗੁਰੂ ਘਰ ਦਾ ਰਸੋਈਆ ਗੰਗੂ ਬ੍ਰਾਹਮਣ ਮਿਲਦਾ ਹੈ, ਜੋ ਆਪਦੇ ਘਰ ਆਪਣੇ ਪਿੰਡ ਸਹੇੜੀ ਲੈ ਜਾਂਦਾ ਹੈ, ਖੇੜੀ ਲੈ ਜਾਂਦਾ, ਜਿਸ ਘਰ ਸਹੇੜੀ ਦੱਸਦੇ ਹਨ। ਤੇ ਇੱਥੋਂ ਹੀ ਜਦੋਂ ਇਸ ਦੇ ਮਨ ਦੇ ਵਿੱਚ ਮੋਹਰਾਂ ਦੇਖ ਕੇ ਲਾਲਚ ਪੈਦਾ ਹੁੰਦਾ ਹੈ ਤੇ ਸਾਹਿਬਜ਼ਾਦਿਆਂ ਨੂੰ ਮਾਤਾ ਗੁਜਰ ਕੌਰ ਦੀਆਂ ਮੋਹਰਾਂ ਚੋਰੀ ਕਰਕੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ ਮੁਗਲਾਂ ਕੋਲੇ ਫੜਾ ਦਿੰਦਾ ਹੈ। ਜਾਨੀ ਖਾਂ ਮਾਨੀ ਖਾਂ ਉਸ ਸਮੇਂ ਦੇ ਅਫਸਰ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੋਤਵਾਲੀ ਮੋਰਿੰਡੇ ਲੈ ਆਉਂਦੇ ਹਨ, ਉੱਥੇ ਰਾਤ ਰੱਖਦੇ ਹਨ ਅਤੇ ਇਤਲਾਹ ਦਿੰਦੇ ਹਨ ਸੂਬੇ ਨੂੰ ਕਿ ਗੁਰੂ ਗੋਬਿੰਦ ਸਿੰਘ ਦੀ ਮਾਤਾ ਅਤੇ ਉਸਦੇ ਛੋਟੇ ਸਾਹਿਬਜ਼ਾਦੇ ਸਾਡੇ ਕੋਲੇ ਹਨ। ਅਤੇ ਉੱਥੇ ਆਪ ਗੱਡਿਆਂ ਦੇ ਉੱਪਰ ਬੈਠ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਤਸੀਹੇ ਦੇ ਦੇ ਕੇ ਲੈ ਕੇ ਜਾਂਦੇ ਹਨ ਪਾਪੀ ਕੋਤਵਾਲੀ ਮੋਰਿੰਡੇ ਤੋਂ ਸਰਹੰਦ। ਤੇ ਲੋਕ ਦੱਸਦੇ ਹਨ, ਕਹਿੰਦੇ ਘਰ ਸੱਦ ਕੇ ਜੀ ਲਾਲ ਫੜਾ ਤੇ ਗੰਗੂ ਬੇਈਮਾਨੀ ਕਰਦਾ ਹੈ, ਗੰਗੂ ਬੇਈਮਾਨ ਹੋ ਗਿਆ ਹੈ। ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲ ਆਪਦੇ ਘਰ ਲੈ ਕੇ ਆਇਆ, ਉਹਨਾਂ ਨੂੰ ਅੱਜ ਚੰਦ ਮੋਹਰਾਂ ਦੇ ਬਦਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਾਤਾ ਤੇ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਾ ਦਿੱਤਾ। ਮੋਹਰਾਂ ਦੇ ਲਾਲਚ ਦੇ ਵਿੱਚ ਮੋਹਰਾਂ ਵੀ ਨਹੀਂ ਮਿਲੀਆਂ ਤੇ ਗੁਰੂ ਦੇ ਨਾਲ ਗੱਦਾਰੀ ਵੀ ਕਰ ਗਿਆ, ਬੇਈਮਾਨ ਹੋ ਗਿਆ ਗੰਗੂ। ਤੇ ਸਾਹਿਬਜ਼ਾਦਿਆਂ ਨੂੰ ਤਸੀਹੇ ਦੇ ਦੇ ਕੇ ਠੰਡੇ ਬੁਰਜ ਦੇ ਵਿੱਚ ਰੱਖਿਆ। ਸਰਹੰਦ ਜੋ ਦਿੱਲੀ ਅਤੇ ਲਾਹੌਰ ਦਾ ਸੈਂਟਰ ਸੀ, ਉੱਥੇ ਪੋਹ ਦੀ ਹਨੇਰੀਆਂ ਰਾਤਾਂ, ਠੰਡ ਦੀਆਂ ਰਾਤਾਂ ਦੇ ਵਿੱਚ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ ਰੱਖਿਆ। ਤੇ ਬਾਬਾ ਮੋਤੀ ਰਾਮ ਮਹਿਰੇ ਨੇ ਉਹ ਸੇਵਾ ਕੀਤੀ, ਕਦੇ ਆਪਣੇ ਘਰ ਦੇ ਕਾਗਜ਼, ਕਦੇ ਆਪਣੇ ਘਰ ਵਾਲੀ ਦੇ ਗਹਿਣੇ ਗੱਟੇ ਮੁਗਲ ਫੌਜਾਂ ਦੇ ਸੂਬੇਦਾਰਾਂ ਨੂੰ ਦੇ ਦੇ ਕੇ ਸਾਹਿਬਜ਼ਾਦਿਆਂ ਨੂੰ ਸੇਵਾ ਦੇ ਬਦਲੇ ਉਹ ਸੇਵਾ ਕਮਾਈ ਬਾਬਾ ਮੋਤੀ ਰਾਮ ਮਹਿਰੇ ਨੇ ਤੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ। ਅਤੇ ਉੱਥੇ ਹੀ ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ, ਮਾਤਾ ਗੁਜਰ ਕੌਰ ਵੀ ਆਪਣੇ ਸਵਾਸ ਤਿਆਗ ਗਏ। ਹੰਸਲਾ ਨਦੀ ਦੇ ਵਿੱਚ ਸਾਹਿਬਜ਼ਾਦਿਆਂ ਦੇ ਜੋ ਸਰੀਰ ਸੀ, ਮਾਤਾ ਜੀ ਦੇ ਸਰੀਰ ਸੀ, ਜੋ ਠੰਡੇ ਬੁਰਜ ਦੀ ਬੈਕ ਸਾਈਡ ਤੋਂ ਚੱਲਦੀ ਸੀ, ਉੱਥੇ ਸਿੱਟ ਦਿੱਤੇ, ਜਿੱਥੇ ਕਰੀਬ ਅਠਤਾਲੀ ਘੰਟੇ ਕਹਿੰਦੇ ਇਤਿਹਾਸਕਾਰ ਦੱਸਦੇ ਕਿ ਬੱਬਰ ਸ਼ੇਰਾਂ ਨੇ ਰੱਖਿਆ ਕੀਤੀ, ਪਹਿਰੇਦਾਰੀ ਕੀਤੀ ਉਹਨਾਂ ਸਰੀਰਾਂ ਦੀ। ਅਤੇ ਬਵਾਨਗੜ੍ਹ ਸਾਹਿਬ ਜੋ ਗੁਰਦੁਆਰਾ ਸਾਹਿਬ ਹੈ, ਉੱਥੇ ਟੋਡਰਮੱਲ ਜੀ, ਭਾਈ ਤਰਲੋਕਾ, ਭਾਈ ਬਲੀਆ ਅਤੇ ਇਹਨਾਂ ਦੇ ਪਰਿਵਾਰ, ਉੱਥੇ ਹੀ ਬਾਬਾ ਮੋਤੀ ਰਾਮ ਦਾ ਪਰਿਵਾਰ ਸੀ, ਜੋ ਇਹਨਾਂ ਨੇ ਬਾਬਾ ਜੀ ਦੇ ਸਥਾਨ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਵਿਖੇ ਮਾਤਾ ਜੀ ਦੇ ਸਰੀਰ ਅਤੇ ਸਾਹਿਬਜ਼ਾਦਿਆਂ ਦੇ ਸਰੀਰਾਂ ਦੇ ਇਸ਼ਨਾਨ ਕਰਾ ਕੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਜੋ ਹੈ ਸਥਾਨ ਹੈ, ਉੱਥੇ ਬਾਬਾ ਟੋਡਰਮੱਲ ਜੀ ਨੇ ਮੋਹਰਾਂ ਖੜ੍ਹੀਆਂ ਕਰਕੇ ਜ਼ਮੀਨ ਖਰੀਦ ਕੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ। ਦੁਨੀਆ ਦੀ ਸਭ ਤੋਂ ਘੱਟ ਜਗ੍ਹਾ ਚਾਰ ਸਕੁਏਅਰ ਮੀਟਰ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਹੈ ਗੁਰਦੁਆਰਾ ਜੋਤੀ ਸਰੂਪ ਸਾਹਿਬ। ਭਾਈ ਆਓ ਉਹਨਾਂ ਸ਼ਹੀਦਾਂ ਨੂੰ, ਉਹਨਾਂ ਸੂਰਮਿਆਂ ਨੂੰ, ਦੇ ਸ਼ਹੀਦਾਂ ਸਿੰਘਾਂ ਬੱਬਰ ਸ਼ੇਰਾਂ ਨੂੰ, ਬਾਬਿਆਂ ਨੂੰ ਕਰੋੜਾਂ ਕਰੋੜਾਂ ਵਾਰ ਨਤਮਸਤਕ ਹੈ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਕਮਾਲ ਬਾਹ ਪ੍ਰਗਟਿਓ ਮਰਦਾ ਗਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹ ਸਫ਼ਰ ਜੋ Anandpur Sahib ਦੀ ਧਰਤੀ ਤੋਂ ਚੱਲਿਆ, ਕੀਰਤਪੁਰ ਸਾਹਿਬ, chamkaur Sahib, fatehgarh sahib ਹੁੰਦਾ ਹੋਇਆ ਸ਼ਹੀਦੀਆਂ ਅਤੇ ਉੱਥੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਖਾਲਸੇ ਦਾ ਹੁਕਮ ਮੰਨ ਕੇ ਵੱਖ-ਵੱਖ ਮਾਲਵੇ ਦੇ ਸਥਾਨਾਂ ਤੋਂ ਹੁੰਦੇ ਹੋਏ ਮਹਾਰਾਸ਼ਟਰ ਦੇ ਵਿੱਚ ਪਹੁੰਚਦੇ ਹਨ। ਜਿੱਥੇ ਸੱਚਖੰਡ ਵਿਖੇ ਪਹੁੰਚਦੇ ਹਨ, ਉੱਥੇ ਹੀ ਖਾਲਸੇ ਨੂੰ ਹੁਕਮ ਕਰਦੇ ਹਨ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਭਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨੋ, ਖਾਲਸੇ ਬਣੋ, ਅੰਮ੍ਰਿਤਧਾਰੀ ਹੋਵੋ, ਸਿੰਘ ਸਜੋ, ਗੁਰੂ ਗੋਬਿੰਦ ਸਿੰਘ ਮਹਾਰਾਜ ਮਾਤਾ ਸਾਹਿਬ ਕੌਰ ਦੇ ਪੁੱਤਰ ਧੀਆਂ ਬਣੋ, Anandpur Sahib ਦੇ ਵਾਸੀ ਬਣੋ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ।
ਬਲੌਗ ਨੂੰ ਜੀ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਖਤਮ ਕਰਦੇ ਹਾਂ। ਚੈਨਲ ਤੇ ਨਵੇਂ ਹੋ, ਭੁੱਲਿਓ ਨਾ ਚੈਨਲ ਨੂੰ ਸਬਸਕ੍ਰਾਈਬ ਕਰਨਾ।